ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਬਸੈ ਮੇਰੇ ਚੀਤਾ। ਨਾਨਕ ਏਕ ਕਰੈ ਅਰਦਾਸ। ਨਾਨਕ ਏਕ ਕਰੇ ਅਰਦਾਸ, ਬਿਸਰ ਨਾਹੀ ਪੂਰਨ ਗੁਣ ਤਾਸ। ਨਾਨਕ ਏਕ ਕਰੇ ਅਰਦਾਸ, ਬਿਸਰ ਨਾਹੀ ਪੂਰਨ ਗੁਣ ਤਾਸ। ਪਰਮ ਸਨਮਾਨਯੋਗ ਦੀਨ ਦੁਨੀ ਦੇ ਮਾਲਕ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਨਾਮ ਬਾਣੀ ਕੇ ਬੋਹਿਤ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਮੁਬਾਰਕ ਗੋਦ ਅੰਦਰ ਜੁੜ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਆਓ ਸਭ ਤੋਂ ਪਹਿਲਾਂ ਰਲ ਕੇ ਸਾਰੇ ਗੁਰੂ ਫਤਿਹ ਨਾਲ ਸਾਂਝ ਕਰੀਏ। ਕੋਈ ਵੀ ਰਸਨਾ ਗੁਰੂ ਫਤਿਹ ਤੋਂ ਵਾਂਝੀ ਨਾ ਰਹੇ। ਸਰਬੱਤ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਸ਼ਬਦ ਕੀਰਤਨ ਬੜੇ ਪਿਆਰ ਦੇ ਨਾਲ ਗੁਰੂ ਪਿਆਰਿਆਂ ਦੇ ਪਾਸੋਂ ਆਪ ਜੀ ਨੇ ਸਰਵਣ ਕੀਤਾ ਹੈ। ਸੰਖੇਪ ਸ਼ਬਦਾਂ ਦੇ ਵਿੱਚ ਜਿਸ ਸ਼ਬਦ ਦਾ ਆਪ ਜੀ ਨੇ ਕੀਰਤਨ ਸਰਵਣ ਕੀਤਾ ਹੈ, ਉਸ ਸ਼ਬਦ ਦੀਆਂ ਰਹਾਉ ਵਾਲੀਆਂ ਪੰਕਤੀਆਂ ਜੋ ਬਾਰ-ਬਾਰ ਪੜ੍ਹੀਆਂ ਜਾ ਰਹੀਆਂ ਸਨ, ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਏ, ਹਮ ਮੂਰਖ ਮੁਗਧ ਸ਼ਰਣਾਗਤੀ। ਮੂਰਖ ਤੇ ਮੁਗਧ ਦੋ ਸ਼ਬਦ ਵਰਤੇ ਨੇ ਵੱਖਰੇ ਵੱਖਰੇ। ਜਿਸ ਵਕਤ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ ਤੇ ਗੁਰਬਾਣੀ ਵਿੱਚ ਬਹੁਤ ਵਾਰ ਇਹ ਸ਼ਬਦ ਆਏ ਨੇ।
ਕਿਧਰੇ ਆਸਾ ਕੀ ਵਾਰ ਬਾਣੀ ਪੜ੍ਹੀ ਤੇ ਮਹਾਰਾਜ ਨੇ ਜ਼ਿਕਰ ਕੀਤਾ ਮੂਰਖ ਹੈ ਨਾਲ ਨਾ ਲੁਝੀਐ। ਮੂਰਖ ਦਾ ਜ਼ਿਕਰ ਕੀਤਾ ਹੈ। ਮੂਰਖ ਹੋਵੈ ਸੋ ਸੁਣੈ ਮੂਰਖ ਕਾ ਕਹਿਣਾ। ਤੇ ਮਹਾਰਾਜ ਨੇ ਅੱਗੇ ਇਹ ਇਹਨਾਂ ਪੰਕਤੀਆਂ ਵਿੱਚ ਮੂਰਖ ਦੀ ਡਿਟੇਲ ਪੂਰੀ ਦੱਸੀ ਵੀ ਮੂਰਖ ਹੈ ਕਿਹੋ ਜਿਹਾ, ਕਿਹਨੂੰ ਮੂਰਖ ਆਖਦੇ। ਜਦੋਂ ਮਨੁੱਖ ਆਪਣੇ ਅੰਦਰੋਂ ਆਪਣੀ ਆਤਮਾ ਦੀ ਆਵਾਜ਼ ਨੂੰ ਸੁਣ ਕੇ ਮੰਨਣ ਲੱਗ ਪਵੇ ਨਾ ਕਿ ਮੈਂ ਆ ਹਾਂ, ਸਮਝੋ ਉਹ ਭਲੇ ਵੱਲ ਨੂੰ ਤੁਰ ਪਿਆ। ਜਦੋਂ ਮਨੁੱਖ ਹੁੰਦਾ ਕੁਝ ਹੋਰ ਹੈ ਤੇ ਆਪਣੇ ਆਪ ਨੂੰ ਰੁਤਬੇ ਕੋਈ ਹੋਰ ਦੇ ਦੇਵੇ, ਉਦੋਂ ਸਮਝੋ ਉਹ ਕਿਸੇ ਦਾ ਨੁਕਸਾਨ ਨਹੀਂ ਕਰ ਰਿਹਾ, ਉਹ ਆਪਣੇ ਆਪ ਦਾ ਨੁਕਸਾਨ ਕਰ ਰਿਹਾ। ਫਿਰ ਦੁਬਾਰਾ ਅਰਜ਼ ਕਰਾਂ, ਜਿਸ ਦਿਨ ਮਨੁੱਖ ਆਪਣੇ ਅੰਦਰ ਦੀ ਪੂਰੀ ਤਸਵੀਰ ਵੇਖ ਕੇ ਇਹ ਮੰਨ ਲਵੇ ਕਿ ਤੂੰ ਆਹ ਚੀਜ਼ ਹੈ ਤੇ ਉਹਨੂੰ ਆਪਣੀ ਜ਼ੁਬਾਨ ਨਾਲ ਵੀ ਬਿਆਨ ਕਰ ਕਿ ਤੂੰ ਇਹੋ ਕੁਝ ਹੈ, ਉਹ ਭਲੇ ਵੱਲ ਨੂੰ ਤੁਰ ਪਿਆ। ਤੇ ਜਦੋਂ ਮਨੁੱਖ ਅੰਦਰੋਂ ਕੁਝ ਹੋਰ ਹੋਵੇ ਤੇ ਬਾਹਰੋਂ ਕੁਝ ਹੋਰ ਹੋਵੇ, ਤੇ ਫਿਰ ਉਹ ਕਿਸੇ ਦਾ ਨੁਕਸਾਨ ਨਹੀਂ ਕਰਦਾ, ਉਹ ਆਪਣਾ ਖੁਦ ਦਾ ਨੁਕਸਾਨ ਕਰ ਰਿਹਾ। ਦੁਨੀਆ ਨਾਲ ਬੰਦਾ ਚਤਰਾਈ ਕਰੇਗਾ, ਨਕਲੀ ਗਹਿਣੇ ਪਹਿਨ ਕੇ ਵਿਆਹ 'ਚ ਘੁੰਮੇਗਾ, ਸਮਾਗਮ 'ਚ ਘੁੰਮੇਗਾ, ਲੋਕ ਹੈਰਾਨ ਹੋਣਗੇ ਵੀ ਕਿੰਨੇ ਸੋਹਣੇ ਗਹਿਣੇ ਪਹਿਨੀ ਫਿਰਦਾ, ਕਿੰਨਾ ਸੋਨਾ ਇਸ ਬੰਦੇ ਦੇ ਕੋਲ, ਕਿੰਨਾ ਅਮੀਰ ਬੰਦਾ ਹੈ, ਲੋਕਾਂ ਨੂੰ ਭੁਲੇਖਾ ਦੇਵੇਗਾ। ਪਰ ਠੀਕ ਉਸੇ ਹੀ ਸਮਾਗਮ ਦੇ ਵਿੱਚ ਕੋਈ ਸੁਨਿਆਰ ਬੰਦਾ ਸੋਝੀ ਰੱਖਣ ਵਾਲਾ ਹੋਵੇਗਾ ਨਾ, ਉਹਨੇ ਕਹਿਣਾ ਵੀ ਇਹ ਤਾਂ ਨਕਲੀ ਪਹਿਨੀ ਫਿਰਦਾ ਹੈ। ਉਹਦੇ ਲਈ ਇੱਕ ਆਮ ਗੱਲ ਹੋਵੇਗੀ। ਜਿਨ੍ਹਾਂ ਨੂੰ ਨਹੀਂ ਪਤਾ ਉਹ ਕਹਿਣਗੇ ਵੀ ਬੱਲੇ ਬੱਲੇ ਕਿੰਨੇ ਗਹਿਣੇ ਪਹਿਨੇ ਹੋਏ ਨੇ, ਪਰ ਉਹ ਹੈ ਨਕਲੀ ਨੇ ਤੇ ਦਿਖਾ ਦੂਜਿਆਂ ਨੂੰ ਇਦਾਂ ਰਿਹਾ ਵੀ ਜਿਵੇਂ ਅਸਲੀ ਪਹਿਨੇ ਹੋਣ। ਸੱਚਮੁੱਚ ਜੀਵਨ ਦੀ ਅਸਲੀਅਤ ਵੀ ਇਹੀ ਹੈ। ਜੋ ਬੰਦਾ ਅੰਦਰੋਂ ਇਹਨਾਂ ਮੰਨ ਲਵੇ, ਜਿਵੇਂ ਇਹਨਾਂ ਸ਼ਬਦ ਦੀਆਂ ਪੰਕਤੀਆਂ ਵਿੱਚ ਕਿੰਨੇ ਸੋਹਣੇ ਬਚਨ ਮਹਾਰਾਜ ਨੇ ਆਖੇ, ਮੇਰੇ ਸਤਿਗੁਰਾ। ਕਿਹਨੂੰ ਆਖਿਆ? ਸਤਿਗੁਰੂ ਮਹਾਰਾਜ ਨੂੰ। ਹੇ ਮੇਰੇ ਸਤਿਗੁਰੂ, ਹੇ ਮੇਰੇ ਮਾਲਕ, ਹੇ ਮੇਰੇ ਪਾਤਸ਼ਾਹ, ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨਾ ਕੋਏ, ਤੇਰੇ ਤੋਂ ਬਿਨਾ ਮੇਰਾ ਕੋਈ ਦੂਜਾ ਹੋਰ ਹੈ ਹੀ ਨਹੀਂ।
ਕਿੰਨੇ ਕੁ ਔਖੇ ਅਰਥ ਨੇ ਬਾਣੀ ਦੇ, ਬੜੇ ਸੌਖੇ ਨੇ, ਬੜੇ ਸੁਖਾਲੇ ਸ਼ਬਦਾਂ ਵਿੱਚ ਮਹਾਰਾਜ ਨੇ ਆਖਿਆ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਤੇਰੇ ਤੋਂ ਬਿਨਾਂ ਮੇਰਾ ਕੋਈ ਦੂਜਾ ਹੈ ਹੀ ਨਹੀਂ, ਮੈਂ ਤੁਝ ਬਿਨ ਅਵਰ ਨਾ ਕੋਈ। ਤੇ ਨਾਲ ਪਤਾ ਕੀ ਕਹਿੰਦੇ? ਹਮ ਮੂਰਖ ਮੁਗਧ, ਅਸੀਂ ਮੂਰਖ ਹਾਂ, ਅਗਿਆਨਤਾ ਦੇ ਘੁੱਪ ਹਨੇਰੇ ਵਿੱਚ ਠੋਕਰਾਂ ਖਾਂਦੇ ਫਿਰਦੇ ਹਾਂ। ਹਮ ਮੂਰਖ ਮੁਗਧ ਸ਼ਰਣਾਗਤੀ, ਅਸੀਂ ਜੀਵ ਮੂਰਖ ਹਾਂ, ਅਕਲ ਤੋਂ ਸਖਣੇ ਹਾਂ ਤੇ ਤੇਰੀ ਸ਼ਰਨ ਵਿੱਚ ਆ ਗਏ। ਤੇ ਮੰਗਿਆ ਪਤਾ ਕੀ ਹੈ? ਕਹਿੰਦੇ ਕਰ ਕਿਰਪਾ ਮੇਲੇ ਹਰ ਸੋਈ, ਸਾਡੇ ਤੇ ਕਿਰਪਾ ਕਰੋ, ਸਾਡਾ ਮਿਲਾਪ ਹਰੀ ਪਰਮੇਸ਼ਰ ਵਾਹਿਗੁਰੂ ਦੇ ਨਾਲ ਕਰਵਾ ਦਿਓ। ਮੇਰੇ ਸਤਿਗੁਰੂ ਆਹ ਕਿਰਪਾ ਕਰੋ। ਇਹਦਾ ਅਰਥ ਕਿ ਦੁਨੀਆ ਦੀਆਂ ਸਾਰੀਆਂ ਚੀਜ਼ਾਂ ਇੱਥੇ ਫਿੱਕੀਆਂ ਹੋਣਗੀਆਂ। ਹੁਣ ਸਾਨੂੰ ਕੋਈ ਕਹੇ ਕਿ ਸਭ ਤੋਂ ਕੀਮਤੀ ਚੀਜ਼ ਮੰਗ, ਤੇ ਸਾਡੇ ਲਈ ਪਤਾ ਕੀਮਤੀ ਚੀਜ਼ ਕੀ ਹੋਵੇਗੀ? ਧਨ ਮੰਗ ਲਾਂਗੇ, ਪਦਾਰਥ ਮੰਗ ਲਵਾਂਗੇ। ਜੇ ਇਹ ਸਾਰਾ ਕੁਝ ਹੋਵੇ ਤੇ ਫਿਰ ਇਹ ਤੋਂ ਬਾਅਦ ਬੰਦਾ ਪਤਾ ਕੀ ਭਾਲਦਾ ਹੈ? ਪਹਿਲਾਂ ਬੰਦੇ ਦੀ ਦੌੜ ਹੁੰਦੀ ਵੀ ਧਨ ਇਕੱਠਾ ਕਰਾਂ, ਧਨ ਇਕੱਠਾ ਹੋ ਗਿਆ, ਐਸ਼ੋ ਆਰਾਮ ਦੀ ਜ਼ਿੰਦਗੀ ਜੀਉਣ ਲੱਗਾ। ਫਿਰ ਉਹ ਕਹਿੰਦਾ ਵੀ ਧਨ ਵੀ ਬਹੁਤ ਹੈ, ਇਹ ਜਿਹੜੀ ਦੌੜ ਸੀ ਮੇਰੀ ਉਹ ਤਾਂ ਪੂਰੀ ਹੋ ਗਈ, ਹੁਣ ਲੋਕ ਮੈਨੂੰ ਜਾਣਦੇ ਨਹੀਂ, ਕੋਈ ਸਮਝਦਾ ਹੀ ਨਹੀਂ, ਕਿਸੇ ਨੂੰ ਪਤਾ ਹੀ ਨਹੀਂ ਇਹਦੇ ਕੋਲ ਇੰਨਾ ਧਨ ਹੈ। ਫਿਰ ਬੰਦੇ ਦੀ ਦੌੜ ਹੁੰਦੀ ਰੁਤਬੇ ਵੱਲ ਨੂੰ, ਉਸ ਧਨ ਦੀ ਦਿੱਖ, ਉਸ ਧਨ ਦਾ ਪ੍ਰਗਟਾਵਾ ਲੋਕਾਂ 'ਚ ਵੀ ਹੋਵੇ, ਫਿਰ ਬੰਦਾ ਰੁਤਬੇ ਵੱਲ ਨੂੰ ਜਾਂਦਾ ਹੈ। ਉਹਨੂੰ ਕੋਲ ਸਭ ਤੋਂ ਕੀਮਤੀ ਕਿਹੜੀ ਚੀਜ਼ ਹੈ? ਉਹ ਕਹਿੰਦਾ ਇੱਕੋ ਹੀ ਮਹਾਰਾਜ ਦੇ ਅੱਗੇ ਅਰਦਾਸ ਹੈ। ਪੰਚਾਇਤੀ ਚੋਣਾਂ ਚੱਲ ਰਹੀਆਂ ਨਾ ਪੰਜਾਬ ਦੇ ਵਿੱਚ, ਅਰਦਾਸਾਂ ਹੋ ਰਹੀਆਂ ਨੇ। ਅਰਦਾਸਾਂ ਪਤਾ ਕੌਣ ਕਰਾ ਰਿਹਾ? ਸਮੈਕਾਂ ਵੇਚਣ ਵਾਲੇ, ਗੁੰਡਾਗਰਦੀ ਕਰਨ ਵਾਲੇ, ਲੜਾਈਆਂ ਝਗੜੇ ਕਰਨ ਵਾਲੇ। ਮਹਾਰਾਜ ਸੱਚੇ ਪਾਤਸ਼ਾਹ ਅਖੰਡ ਪਾਠ ਕਰਵਾਵਾਂਗੇ ਜੇ ਐਤਕੀ ਸਰਪੰਚੀ ਦੀ ਚੋਣ ਜਿੱਤ ਜਾਈਏ ਤੇ। ਤੇ ਸ਼ਰਾਬਾਂ ਦੋਵੇਂ ਤਰ੍ਹਾਂ ਹੀ ਪਿਆ ਰਹੀਆਂ ਨੇ, ਰੱਜ ਰੱਜ ਕੇ, ਲਿਟ ਲਿਟ ਕੇ ਲੋਕ ਸ਼ਰਾਬਾਂ ਪੀ ਰਹੇ ਨੇ, ਨਸ਼ੇ ਕਰ ਰਹੇ ਨੇ। ਮੈਂ ਸਿਰਫ ਐਗਜ਼ਾਮਪਲ ਦੇ ਰਿਹਾ ਤੁਹਾਡੇ ਸਾਹਮਣੇ, ਤੁਸੀਂ ਸਮਝਿਓ ਗੱਲ ਨੂੰ। ਬੰਦੇ ਦੀ ਦੌੜ ਹੈ ਕਿ ਦੁਨੀਆ ਮਰਦੀ ਮਰ ਜਾਵੇ, ਖਤਮ ਹੁੰਦੀ ਹੋ ਜਾਵੇ, ਮੇਰਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ, ਮੇਰੀ ਜਿਹੜੀ ਮੰਗ ਹੈ, ਮੇਰੀ ਜਿਹੜੀ ਡਿਮਾਂਡ ਪੂਰੀ ਹੋਣੀ ਚਾਹੀਦੀ, ਮੇਰਾ ਰੁਤਬਾ ਜਿਹੜਾ ਉਹਨੂੰ ਮੈਨੂੰ ਮਿਲਣਾ ਚਾਹੀਦਾ। ਉਹਨੂੰ ਪੁੱਛੋ ਤੇਰੇ ਲਈ ਕੀਮਤੀ ਕਿਹੜੀ ਚੀਜ਼ ਹੈ? ਕਹਿੰਦਾ ਸਰਪੰਚ ਬਣਨਾ ਚਾਹੁੰਦਾ। ਲੋਕਾਂ ਦਾ ਨੁਕਸਾਨ ਹੋਵੇਗਾ, ਤੂੰ ਨਸ਼ਾ ਵੰਡ ਰਿਹਾ, ਹੁੰਦਾ ਹੋ ਜਾਵੇ, ਮੈਂ ਅਰਦਾਸ ਕੀਤੀ ਹੈ। ਪਹਿਲੀ ਤੇ ਗੱਲ ਗੁਰੂ ਅੱਗੇ ਅਰਦਾਸ ਕਰਨ ਲੱਗਿਆਂ ਵੀ ਜਿਹੜਾ ਬੰਦਾ ਕਰ ਰਿਹਾ, ਚਾਹੇ ਉਹ ਗ੍ਰੰਥੀ ਸਿੰਘ ਹੈ, ਚਾਹੇ ਖੁਦ ਬੰਦਾ ਆਪ ਹੈ ਨਾ, ਇਹ ਸੱਭਿਅਕ ਨਹੀਂ ਹੈ, ਕੌਮੀ ਅਰਦਾਸ ਨਹੀਂ ਹੈ, ਇਹਨੂੰ ਕੌਮੀ ਅਰਦਾਸ ਨਹੀਂ ਕਹਿੰਦੇ।
ਇਹਨੂੰ ਅਸੀਂ ਕੌਮੀ ਅਰਦਾਸ ਨਹੀਂ ਮੰਨਾਂਗੇ। ਇਹ ਸ਼ਬਦ ਗੁਰੂ ਅੱਗੇ ਕਹਿਣੇ, ਮਹਾਰਾਜ ਸੱਚੇ ਪਾਤਸ਼ਾਹ ਮੈਂ ਸਰਪੰਚੀ ਦੀ ਚੋਣ ਜਿੱਤ ਰਿਹਾ ਹਾਂ। ਜੇ ਉਹ ਇੱਕ ਆਪਣਾ ਮੈਨੀਫੈਸਟੋ ਤਿਆਰ ਕਰਕੇ ਗੁਰੂ ਦੇ ਸਾਹਮਣੇ ਲੈ ਕੇ ਆਉਂਦਾ ਨਾ ਕਿ ਸੱਚੇ ਪਾਤਸ਼ਾਹ ਮੈਂ ਆਹ ਕਾਰਜ ਸੰਸਾਰ ਦੇ ਸਮਾਜ ਦੇ ਭਲੇ ਲਈ ਕਰਨ ਜਾ ਰਿਹਾ, ਕਿਸੇ ਨੂੰ ਨਸ਼ਾ ਨਹੀਂ ਪਿਆਵਾਂਗਾ, ਕਿਸੇ ਨੂੰ ਲਾਲਚ ਨਹੀਂ ਦੇਵਾਂਗਾ, ਇਮਾਨਦਾਰੀ ਦੇ ਨਾਲ ਸੇਵਾ ਕਰਾਂਗਾ, ਜ਼ਿੰਮੇਵਾਰੀ ਨਿਭਾਵਾਂਗਾ, ਤੁਹਾਨੂੰ ਚੰਗਾ ਲੱਗਦਾ ਹੋਇਆ ਸੱਚੇ ਪਾਤਸ਼ਾਹ ਤੁਹਾਨੂੰ ਭਾਉਂਦਾ ਤੇ ਤੁਸੀਂ ਕਿਰਪਾ ਕਰ ਦਿਓ। ਹੁਣ ਇੱਥੇ ਹੋ ਕੀ ਰਿਹਾ ਹੈ, ਜਿਹੜੇ ਬੰਦੇ ਰੋਲ ਮਾਡਲ ਬਣਨਾ ਚਾਹੁੰਦੇ ਨਾ ਦੁਨੀਆ ਲਈ, ਉਹਨਾਂ ਦਾ ਇੱਕੋ ਇੱਕ ਨਿਸ਼ਾਨਾ ਕਿ ਅਸੀਂ ਆਹ ਕੰਮ ਕਰਨਾ, ਇਹਦੇ 'ਚ ਸਫਲ ਹੋਈਏ, ਦੁਨੀਆ ਢੱਠੇ ਖੂਹ 'ਚ ਡਿੱਗੇ ਇਹਦੇ ਨਾਲ ਕੋਈ ਮਤਲਬ ਨਹੀਂ। ਖੈਰ ਉਹਨਾਂ ਨੂੰ ਪੁੱਛੋ ਕਿਹੜੀ ਕੀਮਤੀ ਚੀਜ਼ ਹੈ, ਕਹਿੰਦੇ ਰੁਤਬਾ, ਪੈਸਾ ਵੀ ਆ ਗਿਆ, ਐਸ਼ੋ ਆਰਾਮ ਦੀ ਜ਼ਿੰਦਗੀ ਆ ਗਈ, ਬਸ ਹੁਣ ਰੁਤਬਾ ਚਾਹੀਦਾ। ਉਹਨਾਂ ਦੀ ਮੰਗ ਇਹ ਹੈ, ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਤੁਹਾਡਾ ਸ਼ਬਦ ਪੜ੍ਹ ਕੇ ਤੇ ਤੁਹਾਨੂੰ ਪੁੱਛੀਏ ਕਿ ਤੁਹਾਡੀ ਮੰਗ ਕੀ ਹੈ। ਮਹਾਰਾਜ ਕਹਿੰਦੇ ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਏ, ਹਮ ਮੂਰਖ ਮੁਗਧ ਸ਼ਰਨਾਗਤੀ ਕਰ ਕਿਰਪਾ ਮੇਲੇ ਹਰ ਸੋਏ। ਕਹਿੰਦੇ ਮੇਰੀ ਇੱਕੋ ਹੀ ਮੰਗ ਹੈ, ਇਹ ਤੋਂ ਵੱਡੀ ਮੰਗ ਕੋਈ ਨਹੀਂ, ਮੇਰੇ ਤੇ ਕਿਰਪਾ ਕਰ, ਮੇਰਾ ਪਰਮੇਸ਼ਰ ਵਾਹਿਗੁਰੂ ਨਾਲ ਮਿਲਾਪ ਕਰਵਾ ਦੇ। ਸਤਿਗੁਰੂ ਆਹੀ ਮੰਗ ਹੈ, ਇਹ ਤੋਂ ਵੱਡੀ ਮੰਗ ਕੋਈ ਹੋਰ ਨਹੀਂ, ਹੋਰ ਕੁਝ ਨਹੀਂ ਮੈਂ ਚਾਹੁੰਦਾ। ਤੇ ਮੈਂ ਇੱਕ ਬੇਨਤੀ ਕਰਾਂ, ਸਤਿਗੁਰੂ ਦਾ ਅਰਥ ਇਹ ਨਹੀਂ ਹੁੰਦਾ ਜੋ ਅੱਜ ਸਾਡੇ ਸਮਾਜ ਵਿੱਚ ਵੱਖਰੇ ਵੱਖਰੇ ਤੌਰ ਤੇ ਲੋਕਾਂ ਨੇ ਜਿਹੋ ਜਿਹਾ ਜਿਹੇ ਦਾ ਬਾਬਾ ਉਹਨੇ ਉਹਦਾ ਨਾਮ ਸਤਿਗੁਰੂ ਰੱਖ ਲਿਆ, ਸਤਿਗੁਰੂ ਮਹਾਰਾਜ। ਗੌਰ ਕਰਿਓ, ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ। ਇੱਕ ਵਕਤ ਇੱਕ ਬਾਬੇ ਦੇ ਸਾਹਮਣੇ ਗੁਰੂ ਘਰ ਦਾ ਕੀਰਤਨੀਆ ਸਿੰਘ ਗਾ ਰਿਹਾ ਸੀ ਸ਼ਬਦ, ਉਹਦੇ ਵੱਲ ਸੰਬੋਧਨ ਹੋ ਕੇ ਬਾਣੀ ਦੀ ਪੰਕਤੀ ਉਹਦੇ ਵੱਲ ਨੂੰ ਸੰਬੋਧਨ ਹੋ ਕੇ, ਆਪਾਂ ਕੀ ਕਹਾਂਗੇ ਵੀ ਉਹਦੇ ਵਾਸਤੇ ਸਤਿਗੁਰੂ ਉਹ ਹੈ। ਸਰਸੇ ਵਾਲੇ ਦੇ ਚੇਲੇ ਜਿਹੜੇ ਉਹਦੇ ਸਾਹਮਣੇ ਬਹਿ ਕੇ ਗਾਈ ਜਾਂਦੇ ਮੇਰੇ ਸਤਿਗੁਰਾਂ। ਗੌਰ ਕਰਿਓ, ਪਹਿਲਾਂ ਸਤਿਗੁਰੂ ਦੀ ਡੈਫੀਨੇਸ਼ਨ, ਸਤਿਗੁਰੂ ਦੀ ਪਰਿਭਾਸ਼ਾ ਕੀ, ਕਿਹਨੂੰ ਕਿਹਾ ਬਾਣੀ ਨੇ ਸਤਿਗੁਰੂ? ਗੁਰਬਾਣੀ ਕਹਿੰਦੀ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ। ਮੇਰਾ ਗੁਰੂ ਸਦਾ ਹੀ ਨਾ ਉਹ ਜੰਮਦਾ ਤੇ ਨਾ ਮਰਦਾ, ਉਹ ਅਬਿਨਾਸ਼ੀ ਪੁਰਖ ਹੈ, ਸਭ ਮਹਿ ਰਹਿਆ ਸਮਾਏ। ਅਬਿਨਾਸ਼ੀ ਦਾ ਅਰਥ ਹੁੰਦਾ ਹੈ ਨਾਸ਼ ਤੋਂ ਰਹਿਤ, ਜਿਹਦਾ ਕਦੀ ਵੀ ਨਾਸ਼ ਨਹੀਂ ਹੁੰਦਾ, ਜਿਹੜਾ ਬਿਨਸਦਾ ਹੀ ਨਹੀਂ, ਤੇ ਜਿਹੜਾ ਨਾਸ਼ ਹੋ ਜਾਂਦਾ, ਜਿਹਦੀ ਡੈਥ ਹੋ ਜਾਂਦੀ ਹੈ, ਉਹ ਗੁਰੂ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਤਪੁਰਖਾਂ ਨੇ ਉਚਾਰਨ ਕੀਤੀ ਤੇ ਉਹਨਾਂ ਪਤਾ ਕੀ ਕਿਹਾ ਆਪਣੇ ਆਪ ਨੂੰ ਕਿ ਸਰੀਰ ਗੁਰੂ ਨਹੀਂ ਹੈ। ਉਹਨਾਂ ਨੇ ਕਿਹਾ ਸਰੀਰ ਗੁਰੂ ਨਹੀਂ। ਅਸੀਂ ਸਤਿਕਾਰ ਦੇ ਨਾਲ ਰਿਸਪੈਕਟ ਕਰਦੇ ਹੋਏ ਉਹਨਾਂ ਦੇ ਲਈ ਸ਼ਬਦ ਵਰਤਦੇ ਹਾਂ। ਗੁਰੂ ਗੁਰੂ ਨਾਨਕ ਸਾਹਿਬ ਸੱਚਾ ਪਾਤਸ਼ਾਹ ਸ਼ਬਦ ਵਰਤਦੇ ਹਾਂ, ਪਰ ਉਹਨਾਂ ਦੀ ਬਾਣੀ ਪੜ੍ਹ ਕੇ ਵੇਖੋ ਆਪਣੇ ਆਪ ਨੂੰ ਪਤਾ ਕੀ ਕਹਿੰਦੇ ਨੇ, ਨਾਨਕ ਨੀਚ ਕਹੈ ਵਿਚਾਰ।
ਆਪਣੇ ਆਪ ਨੂੰ ਗੁਰੂ ਰਾਮਦਾਸ ਮਹਾਰਾਜ ਸ਼ਬਦ ਵਰਤ ਰਹੇ ਨੇ, ਹਮ ਮੂਰਖ ਮੁਗਧ ਸ਼ਰਣਾਗਤੀ। ਇਹਦਾ ਅਰਥ ਅਸੀਂ ਅੱਜ ਸਮਾਜ ਵਿੱਚ ਵੇਖੀਏ ਤੇ ਵੱਡੀ ਗਿਣਤੀ ਭੀੜਾਂ ਦੀਆਂ ਭੀੜਾਂ ਇੱਕ ਵਿਅਕਤੀ ਨੂੰ ਮੱਥੇ ਟੇਕਦੀਆਂ ਨੇ ਤੇ ਉਹਨੂੰ ਗੁਰੂ ਦਾ ਦਰਜਾ ਦਿੰਦੀਆਂ ਨੇ। ਬੜੀਆਂ ਭੀੜਾਂ। ਤੇ ਜਿਹਦੇ ਸਾਹਮਣੇ ਗੁਰੂ ਘਰ ਦਾ ਕੀਰਤਨੀਆਂ ਬਾਣੀ ਦੀਆਂ ਪੰਕਤੀਆਂ ਪੜ੍ਹ ਕੇ ਹੱਥ ਕਰ ਕਰਕੇ ਕਹਿ ਰਿਹਾ ਨਹੀਂ, ਉਹਦੇ ਵੱਲ ਨੂੰ ਸੰਬੋਧਨ ਹੋ ਕੇ ਕਹਿ ਰਿਹਾ ਸੀ ਨਾ, ਬਾਣੀ ਦਾ ਸ਼ਬਦ ਪੜ੍ਹ ਕੇ ਤੇ ਮੁਆਫ ਕਰਿਓ, ਉਹ ਫਰਿੱਜ ਦੇ ਵਿੱਚ ਲੱਗਾ ਹੋਇਆ ਮਰ ਗਿਆ। ਤੇ ਉਹਨੂੰ ਮਰੇ ਹੋਏ ਨੂੰ ਅਜੇ ਵੀ ਆਸ ਰੱਖ ਕੇ ਬੈਠੇ ਉਹਦੇ ਚੇਲੇ ਚੱਟੜੇ ਵੀ ਇੱਕ ਦਿਨ ਉੱਠੇਗਾ, ਉੱਠੇਗਾ, ਕਿਆਮਤ ਦਾ ਦਿਨ ਹੋਵੇਗਾ ਤੇ ਸਾਡਾ ਬਾਬਾ ਉੱਠੇਗਾ। ਉਹ ਅੱਜ ਵੀ ਉਡੀਕਦੇ ਨੇ। ਗੌਰ ਕਰਿਓ, ਮਹਾਰਾਜ ਦੀ ਬਾਣੀ ਆਖਦੀ ਸਤਿਗੁਰੂ ਕਦੇ ਮਰਦਾ ਜੰਮਦਾ ਨਹੀਂ ਹੈ, ਸਤਿਗੁਰੂ ਸਦੀਵ ਹੈ, ਸਦਾ ਹੀ ਹੈ, ਸਦਾ ਹੀ ਰਹਿੰਦਾ ਹੈ, ਉਹ ਜੰਮਦਾ ਮਰਦਾ ਨਹੀਂ। ਪਰ ਜਿਨ੍ਹਾਂ ਨੇ ਆਪਣੇ ਆਪਣੇ ਬਣਾ ਲਏ ਬਾਬੇ, ਉਹ ਮਰਦੇ ਵੀ ਹੈ, ਜੰਮਦੇ ਵੀ। ਇੱਕ ਬਾਬਾ ਮਰ ਗਿਆ, ਦੂਜਾ ਫੇਰ ਉਹਦੀ ਜਗ੍ਹਾ ਤੇ ਬੈਠ ਜਾਂਦਾ, ਦੂਜਾ ਮਰ ਗਿਆ, ਤੀਜਾ ਫੇਰ ਤਿਆਰ ਹੁੰਦਾ ਮਗਰੇ। ਸਤਿਗੁਰੂ ਕਦੇ ਜੰਮਦਾ ਮਰਦਾ ਨਹੀਂ ਹੈ। ਪਹਿਲਾਂ ਤੁਹਾਨੂੰ ਸਮਝਣਾ ਪੈਣਾ ਸਾਨੂੰ ਸਾਰਿਆਂ ਨੂੰ ਵੀ ਬਾਣੀ ਕਿਹੜੇ ਸਤਿਗੁਰੂ ਦੀ ਗੱਲ ਕਰਦੀ ਹੈ, ਕਿਸੇ ਸਰੀਰ ਦੀ ਗੱਲ ਕਰਦੀ ਹੈ। ਬਾਣੀ ਹਮੇਸ਼ਾ ਜਦੋਂ ਵੀ ਗੱਲ ਕੀਤੀ, ਗੁਰਬਾਣੀ ਨੇ ਅਟਲ ਨਿਯਮ ਧਰਮ ਦਾ ਜੋ ਹੈ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਰਾਹੀਂ ਸੁਨੇਹਾ ਦਿੱਤਾ ਗਿਆ, ਉਹਦੀ ਗੱਲ ਕਰਦੀ ਹੈ ਬਾਣੀ। ਬਾਣੀ ਤਾਂ ਸਰੀਰਾਂ ਨੂੰ ਨਕਾਰਦੀ, ਸਰੀਰ ਬਿਨਸ ਜਾਣਾ, ਸਰੀਰ ਦੇ ਪੁਜਾਰੀ ਨਾ ਬਣੇ। ਪੂਜੋ ਰਾਮ ਏਕ ਹੀ ਦੇਵਾ ਬਾਣੀ ਆਖਦੀ ਹੈ, ਰੱਬ ਦੀ ਗੱਲ ਕਰਦੀ ਹੈ। ਕਿਧਰੇ ਵੀ ਸਰੀਰ ਨਾਲ ਨਹੀਂ ਜੋੜਦੀ। ਬੰਦਾ ਸਰੀਰਾਂ ਨਾਲ ਜੁੜਦਾ ਹੈ। ਜੇ ਕੋਈ ਬੰਦਾ ਕਿਸੇ ਲੀਡਰ ਦਾ ਪੁਜਾਰੀ ਤੇ ਉਹਦੇ ਗੁਣ ਗਾਈ ਜਾਂਦਾ, ਬਾਬੇ ਦਾ ਪੁਜਾਰੀ ਤੇ ਉਹਦੇ ਗੁਣ ਗਾਈ ਜਾਂਦਾ। ਆਪੋ ਆਪਣੇ ਤਰੀਕੇ ਨੇ ਲੋਕਾਂ ਦੇ ਆਪੋ ਆਪਣੇ ਸਤਿਗੁਰੂ ਬਣ ਗਏ। ਜਿੰਨੇ ਸ਼ਹਿਰਾਂ, ਨਗਰਾਂ, ਮੁਹੱਲਿਆਂ, ਦੇਸ਼ਾਂ ਵਿੱਚ ਘੁੰਮੋਗੇ, ਹਰ ਇੱਕ ਦਾ ਆਪਣਾ ਹੀ ਸਤਿਗੁਰੂ ਹੈ। ਪਰ ਸਿੱਖ ਨੂੰ ਜਿਹੜਾ ਹੁਕਮ ਹੈ ਨਾ ਬਾਣੀ ਦੇ ਰਾਹੀਂ, ਉਹ ਇਹ ਹੈ, ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਸਾਨੂੰ ਇਹ ਗੁਰੂ ਪਾਤਸ਼ਾਹ ਨੇ ਹੁਕਮ ਕੀਤਾ ਹੈ। ਇਹਨਾਂ ਪੰਕਤੀਆਂ ਦੇ ਜਿਹੜੇ ਸਿੰਪਲ ਅਰਥ ਕਰਕੇ ਸਮਾਪਤੀ ਕਰ ਦੇਵਾਂ। ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਏ। ਇੱਥੇ ਸਤਿਗੁਰੂ ਕਿਹਨੂੰ ਆਖਿਆ? ਇਹ ਜਿਹੜਾ ਗੁਰਬਾਣੀ ਦਾ ਭੰਡਾਰ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ। ਤੇ ਜੇ ਅਸੀਂ ਜੁੜੇ ਰਹਾਂਗੇ ਆਪਣੇ ਸਤਿਗੁਰੂ ਨਾਲ, ਸਾਨੂੰ ਸਰੀਰਾਂ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਸਰੀਰਾਂ ਦੀ ਜ਼ਰੂਰਤ ਉਹਨਾਂ ਨੂੰ ਪੈਂਦੀ ਹੈ ਜਿਨ੍ਹਾਂ ਨੇ ਗੁਰਬਾਣੀ ਦਾ ਹੀ ਆਸਰਾ ਨਹੀਂ ਲਿਆ। ਤੇ ਜਿਨ੍ਹਾਂ ਗੁਰਬਾਣੀ ਦਾ ਆਸਰਾ ਲੈ ਲਿਆ ਨਾ, ਉਹ ਕਹਿੰਦੇ ਇਹ ਤੋਂ ਵੱਡਾ ਸਤਿਗੁਰੂ ਹੈ ਹੀ ਕੋਈ ਨਹੀਂ। ਬਹੁਤ ਵੱਡਾ ਭੁਲੇਖਾ ਹੈ ਸਾਡਾ।
ਸੋ ਖੈਰ, ਮੇਰੇ ਸਤਿਗੁਰਾ ਮੈ ਤੁਝ ਬਿਨ ਅਵਰ ਨਾ ਕੋਏ, ਹਮ ਮੂਰਖ ਮੁਗਧ ਸ਼ਰਣਾਗਤੀ। ਅਸੀਂ ਜੀਵ ਅੰਨੇ ਹਾਂ, ਮਾਇਆ ਦੇ ਵਿੱਚ ਅੰਨੇ ਹੋਏ ਹਾਂ, ਆਤਮਿਕ ਜੀਵਨ ਤੋਂ, ਆਤਮਿਕ ਸੂਝ-ਬੂਝ ਤੋਂ ਸਖਣੇ ਹਾਂ। ਕਰ ਕਿਰਪਾ ਮੇਲੇ ਹਰ ਸੋਏ। ਤੂੰ ਸਾਡੇ ਜ਼ਿੰਦਗੀ ਦੇ ਰਸਤੇ ਦਾ ਚਾਨਣ ਹੈ ਤੇ ਜਦੋਂ ਚਾਨਣ ਹੋਵੇਗਾ ਫਿਰ ਅਸੀਂ ਆਪਣੇ ਮਾਲਕ ਤੱਕ ਪੁੱਜ ਜਾਵਾਂਗੇ। ਆਓ ਗੁਰੂ ਚਰਨਾਂ ਨਾਲ ਜੁੜੀਏ, ਗੁਰਬਾਣੀ ਨਾਲ ਜੁੜੀਏ, ਗੁਰਮਤਿ ਦਾ ਫਲਸਫਾ, ਗੁਰਬਾਣੀ ਦੀ ਵਿਚਾਰ, ਗੁਰਬਾਣੀ ਦਾ ਗਿਆਨ ਆਪਣੇ ਜੀਵਨ ਵਿੱਚ ਲੈ ਕੇ ਆਈਏ। ਸਾਨੂੰ ਪਤਾ ਲੱਗੇਗਾ ਸਰੀਰ ਬਿਨਸਦੇ ਹੈ। ਜਪਜੀ ਸਾਹਿਬ ਜਿਹੜਾ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਸੀ, ਉਹੀਓ ਅੱਜ, ਉਹੀਓ ਅੱਜ ਹੈ। ਜਿਹੜਾ ਸੁਖਮਨੀ ਸਾਹਿਬ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਸੀ ਨਾ, ਅੱਜ ਵੀ ਉਹੀ ਹੈ ਔਰ ਇਹੋ ਹੀ ਰਹੇਗਾ। ਅੱਜ ਤੋਂ ਪਹਿਲਾਂ ਕਈ ਬਾਬੇ ਆਏ, ਗਿਆਰਾਂ, ਗਿਆਰ੍ਹਵੇਂ ਗਿਆਰ੍ਹਵੇਂ ਬਾਬੇ ਗਿਆਰ੍ਹਵੇਂ ਗਿਆਰ੍ਹਵੇਂ ਗੁਰੂ ਬਣ ਗਏ, ਤੇਰ੍ਹਵੇਂ ਤੇਰ੍ਹਵੇਂ, ਕਈਆਂ ਦੇ ਤੇ ਸੋਲ੍ਹਵਾਂ, ਕਹਿੰਦੇ ਸੋਲ੍ਹਵਾਂ ਉੱਤਰਾਧਿਕਾਰੀ ਆ ਗਿਆ। ਇਹਦਾ ਅਰਥ ਹੈ ਪਹਿਲਾ ਮਰ ਗਿਆ ਦੂਜਾ ਜੰਮ ਪਿਆ, ਪਹਿਲਾ ਮਰ ਗਿਆ ਦੂਜਾ ਜੰਮ ਪਿਆ। ਇਹਦਾ ਅਰਥ ਇਹ ਸਮਝੋ ਕਿ ਜਿਹੜੇ ਸਰੀਰ ਆ ਉਹ ਬਿਨਸਦੇ ਆ, ਜੰਮਦੇ ਆ, ਮਰਦੇ ਆ। ਗੁਰੂ ਕਦੇ ਮਰਦਾ ਜੰਮਦਾ ਨਹੀਂ, ਗੁਰੂ ਜੂਨਾਂ ਤੋਂ ਰਹਿਤ ਹੈ। ਗੁਰੂ ਦੇ ਚਰਨਾਂ ਨਾਲ ਜੁੜੀਏ ਤੇ ਆਪਣੇ ਅੰਦਰ ਇੱਕ ਉਹ ਹੁਲਾਰਾ ਲੈ ਕੇ ਆਈਏ, ਖੁਸ਼ੀ ਦਾ, ਖੇੜੇ ਵਾਲਾ, ਆਤਮਿਕ ਆਨੰਦ ਵਾਲਾ। ਉਹ ਕੇਵਲ ਤੇ ਕੇਵਲ ਗੁਰੂ ਦੀ ਬਾਣੀ ਰਾਹੀਂ ਆਉਣਾ। ਬਾਹਰ ਦੇ ਜ਼ੁਬਾਨ ਰਾਹੀਂ ਜਿਹੜੇ ਬਾਬਿਆਂ ਨੇ ਬੋਲਣੇ ਨੇ ਸ਼ਬਦ, ਜੇ ਤਾਂ ਉਹਨਾਂ ਨੇ ਸਾਨੂੰ ਕਹਿਤਾ ਨਾ ਵੀ ਬੱਲੇ ਬੱਲੇ ਤੈਨੂੰ ਆਹ ਮਿਲ ਜੇਗਾ, ਫਿਰ ਅਸੀਂ ਕਹਾਂਗੇ ਬਾਬਾ ਬਹੁਤ ਚੰਗਾ ਸਾਡੀ ਅਰਦਾਸ ਕਰਦਾ। ਜੇ ਬਾਬੇ ਨੇ ਕਹਿਤਾ ਨਾ ਵੀ ਤੂੰ ਗੁਰੂ ਤੋਂ ਮੰਗਿਆ ਕਰ, ਮੇਰੇ ਕੋਲ ਕੀ ਹੈ, ਬਾਬੇ ਦੀ ਵੀ ਪ੍ਰਤਿਭਾ ਘਟੇਗੀ ਤੇ ਜਿਹੜਾ ਉਹਦਾ ਸ਼ਰਧਾਲੂ ਹੋਇਆ ਉਹਦੇ ਵੀ ਅੰਦਰ ਆਤਮਾ ਨੂੰ ਠੇਸ ਪਹੁੰਚੇਗੀ। ਇਸ ਲਈ ਬਹੁਤ ਗੱਲਾਂ ਸਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਕੰਪਰੋਮਾਈਜ਼ ਕਰਨੀਆਂ ਪੈਂਦੀਆਂ ਨੇ, ਗੁਰਦੁਆਰਿਆਂ 'ਚ ਕੰਪਰੋਮਾਈਜ਼ ਕਰਨਾ ਪੈਂਦਾ ਹੈ। ਨਹੀਂ ਜੀ ਫੈਮਿਲੀ ਰੁੱਸ ਜਾਵੇਗੀ ਜੇ ਆਪਾਂ ਉਹਨਾਂ ਦੇ ਅਰਦਾਸ ਵਿੱਚ ਆਹ ਸ਼ਬਦ ਨਾ ਬੋਲੇ, ਔਖਾ ਹੈ। ਇੱਕ ਚੀਜ਼ ਇੱਕ ਨੇ ਤਾਂ ਰੁੱਸਣਾ ਹੀ ਹੈ। ਧਾਰਨਾ ਪੜ੍ਹਦੇ ਹੁੰਦੇ ਨਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਤੇ ਜੱਗ ਭਾਵੇਂ। ਹੁਣ ਦੱਸੋ ਕਿਹੜਾ ਮਨਾਉਣਾ, ਕਲਗੀਆਂ ਵਾਲੇ ਨੂੰ ਮਨਾਉਣਾ, ਗੁਰੂ ਨੂੰ ਮਨਾਉਣਾ ਕਿ ਜਾਂ ਗੁਰੂ ਨੂੰ ਖੁਸ਼ ਕਰਨਾ ਕਿ ਦੁਨੀਆ ਨੂੰ ਖੁਸ਼ ਕਰ? ਜੇ ਦੁਨੀਆ ਨੂੰ ਖੁਸ਼ ਕਰਨਾ ਫਿਰ ਤਾਂ ਸਮਝੋ ਵੀ ਅਸੀਂ ਸਿਧਾਂਤ ਨੂੰ ਪਿੱਠ ਦੇ ਰਹੇ ਹਾਂ, ਤੇ ਜੇ ਗੁਰੂ ਦੀ ਖੁਸ਼ੀ ਲੈਣੀ ਆ ਫਿਰ ਛੱਡ ਦਿਓ ਸਾਰਾ ਕੁਝ, ਇੱਧਰ ਉੱਧਰ ਦੀਆਂ ਗੱਲਾਂ ਤਿਆਗ ਦਿਓ। ਬਹੁਤ ਸਾਰੇ ਧੱਕੇ ਨਾਲ, ਨਹੀਂ ਜੀ ਤੁਸੀਂ ਕਹਿ ਦਿਓ, ਆ ਗੁਰੂ ਨੂੰ ਕਹਿ ਦਿਓ। ਆਪਣੀ ਗੱਲ ਕਹਿਣ ਦੀ ਜਾਚ ਸਿੱਖੋ ਆਪ। ਡਾਕਟਰ ਨੂੰ ਆਪਣੀ ਪੀੜ ਦੱਸਦੇ ਆ ਨਾ, ਆਪਣਾ ਕੋਈ ਕੇਸ ਹੋਵੇ ਤੇ ਵਕੀਲ ਦੇ ਸਾਹਮਣੇ ਹੋ ਕੇ ਦੱਸਦੇ ਆ ਮੈਂ ਸੱਚਾ ਏ, ਆਹ ਏ ਮੇਰੀ ਗੱਲ, ਆਹ ਏ ਮੇਰਾ ਕੰਸਰਨ। ਆਪਣੀ ਪੀੜਾ ਗੁਰੂ ਨੂੰ ਕਿਉਂ ਨਹੀਂ ਅਸੀਂ ਦੱਸ ਪਾਉਂਦੇ? ਕਿਉਂ ਇੱਕ ਬੰਦਾ ਖੜਾ ਕਰਦੇ ਵਿੱਚ ਵੀ ਤੂੰ ਦੱਸ ਸਾਡੀ ਵੇਦਨਾ? ਲੱਤ ਦਰਦ ਹੁੰਦੀ ਹੋਵੇ, ਹੋ ਸਕਦਾ ਦੱਸਣ ਵਾਲਾ ਆਖੇ ਦਾ ਸਿਰ ਦਰਦ ਹੁੰਦਾ ਹੈ, ਹੋ ਸਕਦਾ ਹੈ।
ਬੁਖਾਰ ਹੋਵੇ ਤੇ ਦੱਸਣ ਵਾਲਾ ਹੋ ਸਕਦਾ ਕਹਿ ਦੇਵੇ ਵੀ ਇਹ ਬਿਮਾਰ ਹੈ, ਇਹਦਾ ਬੀਪੀ ਵਧਿਆ ਹੈ, ਬੀਪੀ ਹਾਈ ਹੋਇਆ ਹੈ। ਆਪਣੀ ਵੇਦਨਾ ਦੱਸੋ, ਜੋ ਪੀੜਾ ਹੈ ਆਓ ਗੁਰੂ ਕੋਲ। ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਏ, ਇੰਨੀ ਗੱਲ ਕਹਿਣ ਦੀ ਤਾਕਤ ਰੱਖੋ, ਇਹ ਗੱਲ ਕਹਿਣ ਦੀ ਜਾਚ ਸਿੱਖੋ ਕਿ ਸਤਿਗੁਰੂ ਮੇਰਾ ਤੇਰੇ ਤੋਂ ਬਿਨਾਂ ਕੋਈ ਨਹੀਂ। ਹਮ ਮੂਰਖ ਮੰਨੀਏ ਗੁਰੂ ਕੋਲ ਆ ਕੇ, ਮੰਨੀਏ ਆਪਣੇ ਆਪ ਨੂੰ। ਮੈਂ ਨਹੀਂ ਕਹਿ ਰਿਹਾ, ਗੁਰਬਾਣੀ ਕਹਿ ਰਹੀ। ਜੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਵੀ ਹਮ ਮੂਰਖ ਮੁਗਧ ਸ਼ਰਨਾਗਤੀ ਕਰ ਕਿਰਪਾ ਮੇਲੇ ਹਰ ਸੋਏ, ਜੇ ਗੁਰੂ ਰਾਮਦਾਸ ਮਹਾਰਾਜ ਇਹ ਗੱਲ ਕਹਿ ਸਕਦੇ ਵੀ ਅਸੀਂ ਮੂਰਖ ਹਾਂ ਜੀਵ, ਅਸੀਂ ਕਿਉਂ ਨਹੀਂ ਕਹਿ ਸਕਦੇ ਗੁਰੂ ਕੋਲ ਆ ਕੇ ਪਾਤਸ਼ਾਹ ਅਸੀਂ ਜੀਵ ਮੂਰਖ ਹਾਂ, ਸਾਨੂੰ ਮੱਤ ਬੁੱਧ ਬਖਸ਼ੋ। ਗੁਰਬਾਣੀ ਗਿਆਨ ਰਾਹੀਂ ਜੀਵਨ ਚ ਰੌਸ਼ਨੀ ਆਉਣੀ ਆ। ਸਤਿਗੁਰੂ ਰਹਿਮਤ ਕਰੇ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਸਮਾਂ ਵਧੀਕ ਹੋ ਗਿਆ, ਫਿਰ ਆਪਾਂ ਕਿਧਰੇ ਬਾਅਦ ਵਿੱਚ ਸਮਾਂ ਮਿਲਿਆ ਤੇ ਇਸ ਵਿਸ਼ੇ ਤੇ ਵਿਚਾਰ ਕਰਾਂਗੇ। ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ, ਭੁੱਲਾਂ ਚੁੱਕਾਂ ਨੂੰ ਨਾ ਚਿਤਾਰਦੇ। ਗੁਰੂ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ। ਫਤਿਹ ਨਾਲ ਸਾਂਝ ਕਰੋ ਤੇ ਦ੍ਰਿੜਤਾ ਲੈ ਕੇ ਆਓ ਮਨ ਅੰਦਰ ਵੀ ਗੁਰੂ ਤੋਂ ਬਿਨਾਂ ਕੋਈ ਦੂਜਾ ਨਹੀਂ ਹੈ ਸਾਡਾ, ਅਸੀਂ ਇਹਦੀ ਸ਼ਰਨ ਵਿੱਚ ਆਉਣਾ ਤੇ ਇੱਥੇ ਹੀ ਆ ਕੇ ਮੰਗਣਾ, ਸਾਡੇ ਤੇ ਰਹਿਮਤ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।